ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਜਿਹੜਾ 2010 ਦੇ ਵਿੱਚ ਇੱਕ ਕਲੀਨੀਕਲ ਐਸਟੈਬਲਿਸ਼ਮੈਂਟ ਐਕਟ ਬਣਿਆ ਸੀਗਾ ਤੇ 2012 ਦੇ ਵਿੱਚ ਉਸ ਦੇ ਰੂਲ ਬਣਾ ਦਿੱਤੇ ਗਏ ਸੀ ਪਾਰਲੀਮੈਂਟ ਵੱਲੋਂ, ਤੇ ਉਹਦੇ ਚੋਂ 12 ਸੂਬਿਆਂ ਨੇ ਇਸ ਕਾਨੂੰਨ ਨੂੰ ਆਪਣੇ ਲਈ ਲਾਗੂ ਮੰਨ ਲਿਆ ਸੀ, ਕਰ ਲਿਆ ਸੀ। ਪਰ ਇਸ ਕਾਨੂੰਨ ਦੀਆਂ ਜਿਹੜੀਆਂ ਮੁੱਖ ਗੱਲਾਂ ਨੇ ਵੀ ਜਿਹੜੀਆਂ ਪ੍ਰਾਈਵੇਟ ਹਸਪਤਾਲ ਤੇ ਕਲੀਨਿਕਸ ਨੇ, ਉਹਨਾਂ ਦੇ ਵਿੱਚ ਉਹ ਕਿਵੇਂ ਚੱਲਣ ਤੇ ਉੱਥੇ ਮਰੀਜ਼ਾਂ ਤੋਂ ਕਿੰਨੀ ਕੁ ਫੀਸ ਲਈ ਜਾਵੇ ਤੇ ਕਿੰਨੇ ਕੁ ਬਾਕੀ ਚਾਰਜ ਲਏ ਜਾਣ ਅੱਡ ਅੱਡ ਚੀਜ਼ਾਂ ਦੇ, ਉਹਦੇ ਬਾਰੇ ਉਹ ਕਾਨੂੰਨ ਸੀਗਾ। ਕਾਨੂੰਨ ਬਣੇ ਨੂੰ 14 ਸਾਲ ਹੋ ਗਏ ਤੇ ਅੱਜ ਤੱਕ ਉਹ ਕਾਨੂੰਨ ਕਿਤੇ ਵੀ ਲਾਗੂ ਨਹੀਂ ਹੋਇਆ। ਇਹ ਠੀਕ ਹੈ ਕਿ ਅੱਡ ਅੱਡ ਸੂਬਿਆਂ ਦੇ ਅੱਡ ਅੱਡ ਕਾਨੂੰਨ ਹੈਗੇ ਹੈ ਕਈ ਕਈ ਸੂਬਿਆਂ ਦੇ, ਪਰ ਇਹ ਜਿਹੜੇ 12 ਸੂਬਿਆਂ ਨੇ ਇਸ ਕੇਂਦਰੀ ਕਾਨੂੰਨ ਨੂੰ ਮੰਨਿਆ ਸੀ, ਉਹਨਾਂ ਚੋਂ ਵੀ ਕਿਸੇ ਨੇ ਇਹਨੂੰ ਲਾਗੂ ਨਹੀਂ ਕੀਤਾ। ਹੁਣ ਜਿਹੜੀਆਂ ਦੋ ਜਥੇਬੰਦੀਆਂ, ਡਾਕਟਰਾਂ ਦੀਆਂ ਦੋ ਜਥੇਬੰਦੀਆਂ ਨੇ, ਇੱਕ ਦਾ ਨਾਂ ਹੈ ਜਨ ਸਵਾਸਥਯ ਅਭਿਆਨ, ਜਾਣੀ ਕਿ ਪੀਪਲਸ ਹੈਲਥ ਅਭਿਆਨ, ਇਹ ਜਿਹੜਾ ਹੈ ਤੇ ਇਹਦੇ ਡਾਕਟਰ ਅਭੈ ਸ਼ੁਕਲਾ ਨੇ, ਤੇ ਇੱਕ ਹੈਗਾ Forum for Equity in Health, ਸਿਹਤ ਦੇ ਮਸਲੇ 'ਚ ਸਾਰਿਆਂ ਨੂੰ ਬਰਾਬਰ ਮੰਨਿਆ ਜਾਵੇ। ਇਹ ਦੋ ਸੰਸਥਾਵਾਂ ਡਾਕਟਰਾਂ ਦੀਆਂ ਇਸ ਗੱਲ ਦੇ ਉੱਤੇ ਲੱਗੀਆਂ ਹੋਈਆਂ ਨੇ ਕਿ ਵੀ ਇੱਕ ਤਾਂ ਜਨਤਾ ਨੂੰ ਇਹਦੇ ਬਾਰੇ 'ਚ ਸੁਚੇਤ ਕੀਤਾ ਜਾਵੇ, ਦੂਜਾ ਸਰਕਾਰਾਂ ਦੇ ਉੱਤੇ, ਸੂਬਾ ਸਰਕਾਰਾਂ ਦੇ ਉੱਤੇ ਤੇ ਕੇਂਦਰੀ ਸਰਕਾਰ ਦੇ ਉੱਤੇ ਇਸ ਕਾਨੂੰਨ ਨੂੰ ਲਾਗੂ ਕਰਨ ਲਈ ਦਬਾਅ ਬਣਾਇਆ ਜਾਵੇ। ਅਸੀਂ ਸਮਝਦੇ ਹਾਂ ਕਿ ਵੈਸੇ ਤਾਂ ਸਿਹਤ ਜਿਹੜਾ ਹੈ, ਇਹਨੂੰ ਪੂਰਾ ਕਰਨ ਦੇ ਲਈ ਕੇਂਦਰੀ ਸਰਕਾਰ ਤੇ ਸੂਬਾ ਸਰਕਾਰਾਂ ਦੀ ਆਪਣੀ ਜ਼ਿੰਮੇਵਾਰੀ ਹੈ ਇਹ, ਤੇ ਉਹਨਾਂ ਨੂੰ ਸਰਕਾਰੀ ਜਿਹੜਾ ਖੇਤਰ ਦੇ ਵਿੱਚ ਹੀ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਸਸਤਾ ਤੇ ਵਧੀਆ ਇਲਾਜ ਦੇਣਾ ਚਾਹੀਦਾ ਹੈ। ਪਰ ਇੱਕ ਸੱਚ ਇਹ ਹੈ ਕਿ ਇਹਦੇ ਬਾਵਜੂਦ ਵੀ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਤੇ ਕਲੀਨਿਕ ਖੁੱਲ੍ਹੇ ਹੋਏ ਹੈ ਤੇ ਜਿਹੜੇ ਦੋਏ ਹੱਥੀਂ ਲੋਕਾਂ ਦੀ ਲੁੱਟ ਕਰਦੇ ਹੈ। ਉਸ ਨੂੰ ਦੇਖਦਿਆਂ ਹੋਇਆਂ, ਕਿਉਂਕਿ ਸੱਚ ਇਹ ਹੈ ਕਿ ਬਹੁਤ ਵੱਡੀ ਗਿਣਤੀ 'ਚ ਨੇ ਉਹ, ਤੇ ਜਿੱਥੇ ਅਸੀਂ ਆਮ ਪਬਲਿਕ ਇਸ ਗੱਲ ਦੀ ਮੰਗ ਕਰੀਏ ਕਿ ਇਹ ਲੋਕਾਂ ਦਾ ਮੌਲਿਕ ਅਧਿਕਾਰ ਹੈ ਤੇ ਇਹ ਸਿਹਤ ਨੂੰ ਬਰਕਰਾਰ ਰੱਖਣਾ ਤੇ ਉਹਨੂੰ ਜੇ ਲੋੜ ਪੈ ਜੇ ਇਲਾਜ ਦੇਣਾ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਉੱਥੇ ਨਾਲ ਦੀ ਨਾਲ ਇਹ ਜਦੋਂ ਤੱਕ ਉਹ ਗੱਲ ਪੂਰਨ ਰੂਪ 'ਚ ਨਹੀਂ ਆਉਂਦੀ, ਇਹਨਾਂ ਪ੍ਰਾਈਵੇਟ ਸੰਸਥਾਵਾਂ ਨੂੰ ਨਕੇਲ ਪਾਉਣ ਲਈ ਅਜਿਹੇ ਕਾਨੂੰਨ ਲਾਗੂ ਕੀਤੇ ਜਾਣੇ ਚਾਹੀਦੇ ਹਨ।
ਦੂਸਰਾ ਦੋਸਤੋ ਵੀ ਇੱਕ ਉੱਘਾ ਗਾਇਕ ਹੈਗਾ ਬਹੁਤ ਪੁਰਾਣਾ, ਅਭਿਜੀਤ ਭੱਟਾਚਾਰੀਆ। ਉਹ ਅੱਗੇ ਵੀ ਆਪਣੀਆਂ ਅੱਡ ਅੱਡ ਗੱਲਾਂ ਲਈ ਸੁਰਖੀਆਂ 'ਚ ਰਹਿੰਦਾ ਹੈ। ਹੁਣ ਉਹਨੇ ਕਲਕੱਤੇ ਦੇ ਵਿੱਚ ਉੱਘੇ ਗਾਇਕ ਇੱਕ ਆਰ.ਡੀ. ਬਰਮਨ ਜਿਹੜੇ ਹੋਏ ਹੈ, ਉਹਨਾਂ ਦੇ ਸਬੰਧ 'ਚ ਇੱਕ ਸਮਾਗਮ 'ਚ ਬੋਲਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਆਰ.ਡੀ. ਬਰਮਨ ਸਾਹਿਬ ਤਾਂ ਮਹਾਤਮਾ ਗਾਂਧੀ ਨਾਲੋਂ ਵੀ ਬੜੇ ਸੀ। ਮਹਾਤਮਾ ਗਾਂਧੀ ਜਿਹੜੇ ਹੈ, ਉਹਨਾਂ ਨੂੰ ਦੇਸ਼ ਦਾ ਪਿਤਾਮਾ, ਪਿਤਾ ਕਿਹਾ ਜਾਂਦਾ ਹੈ। ਉਹ ਅਸਲ 'ਚ ਦੇਸ਼ ਦੇ ਪਿਤਾ ਨਹੀਂ ਸਨ, ਉਹ ਪਾਕਿਸਤਾਨ ਦੇ ਪਿਤਾ ਸਨ। ਅਤੇ ਜਿਹੜਾ ਬਰਮਨ ਸਾਹਿਬ ਨੇ, ਜਿਨ੍ਹਾਂ ਨੂੰ ਪੰਚਮ ਦਾ ਕਿਹਾ ਜਾਂਦਾ ਹੈ ਆਮ ਭਾਸ਼ਾ 'ਚ, ਆਮ ਲੋਕ ਪਿਆਰ ਨਾਲ, ਅਤੇ ਪੰਚਮ ਦਾ ਨੇ ਜਿਹੜੇ ਉਹ ਜਿਹੜੀ ਮਿਊਜ਼ਿਕ ਦੀ ਦੁਨੀਆ ਹੈ, ਸੰਗੀਤ ਦੀ ਦੁਨੀਆ ਦੇ ਪਿਓ ਸੀਗੇ, ਉਹਨਾਂ ਦੇ ਬਾਪ ਸੀ, ਉਹਨਾਂ ਦਾ ਫਾਦਰ ਸੀਗੇ। ਸੋ ਕਈ ਲੋਕ ਸੁਰਖੀਆਂ 'ਚ ਚਾਹੇ ਮਾੜੇ ਕੰਮਾਂ ਕਰਕੇ ਹੀ ਰਹਿੰਦੇ ਹੈ ਅਤੇ ਅਜਿਹੇ ਵਿਅਕਤੀਆਂ ਦੇ ਉੱਤੇ ਜ਼ਰੂਰ ਨਕੇਲ ਕਸੀ ਜਾਣੀ ਚਾਹੀਦੀ ਹੈ। ਵੈਸੇ ਤਾਂ ਬੋਲਣ ਦੀ ਆਜ਼ਾਦੀ ਦੇ ਅਸੀਂ ਹੱਕ 'ਚ ਹਾਂ, ਪਰ ਬੋਲਣ ਲਈ ਤੁਸੀਂ ਕਿਸੇ ਇੱਕ ਵਿਅਕਤੀ ਨੂੰ ਮਹਾਨ ਦੱਸਦਿਆਂ ਹੋਇਆਂ ਦੂਜੇ ਵਿਅਕਤੀ ਨੂੰ ਉਸ ਤੋਂ ਛੋਟਾ ਕਰਕੇ ਦਿਖਾਓਗੇ ਤਾਂ ਉਹ ਮਹਾਨਤਾ ਨਹੀਂ ਹੁੰਦੀ, ਉਹ ਕੋਈ ਵਧੀਆ ਗੱਲ ਨਹੀਂ ਹੈ। ਦੋਸਤੋ, ਅੱਜ ਤੋਂ 20 ਸਾਲ ਪਹਿਲਾਂ 26 ਦਸੰਬਰ 2004 ਨੂੰ ਆਪਣੇ ਦੇਸ਼ ਦੇ ਸੂਬੇ ਤਾਮਿਲਨਾਡੂ ਦੇ ਏਰੀਏ ਦੇ ਵਿੱਚ ਇੱਕ ਬਹੁਤ ਵੱਡਾ ਭੂਚਾਲ ਆਇਆ। ਪਹਿਲਾਂ ਪਤਾ ਨਾ ਲੱਗਿਆ ਵੀ ਕੀ ਹੋ ਗਿਆ ਇਹ। ਬਹੁਤ ਉੱਚੀ ਹੱਦ ਤੱਕ ਪਾਣੀ ਆਇਆ ਅਤੇ ਉਹਨੇ ਬਹੁਤ ਲੋਕਾਂ ਦਾ ਨੁਕਸਾਨ ਕੀਤਾ, ਜਾਨੀ ਅਤੇ ਮਾਲੀ। ਅਤੇ ਬਾਅਦ ਦੇ ਵਿੱਚ ਹੌਲੀ ਹੌਲੀ ਪਤਾ ਲੱਗਿਆ ਵੀ ਇਹਨੂੰ ਸੁਨਾਮੀ ਕਿਹਾ ਜਾਂਦਾ ਹੈ। ਅਤੇ ਇਹ ਜਿਹੜੀ ਸੁਨਾਮੀ ਹੈ, ਸਮੁੰਦਰ ਦੀ ਤਹਿ ਦੇ ਨੀਚੇ ਹੇਠਾਂ ਤਕਰੀਬਨ 30 ਕਿਲੋਮੀਟਰ ਥੱਲੇ ਉਹਦੇ 'ਚ ਜਿਹੜੀਆਂ ਧਰਤੀ ਦੀਆਂ ਜਿਹੜੀਆਂ ਪਲੇਟਾਂ ਨੇ, ਉਹਨਾਂ 'ਚ ਟੁੱਟ ਭੱਜ ਹੋਈ। ਤਕਰੀਬਨ 1300 ਕਿਲੋਮੀਟਰ ਪਲੇਟਾਂ ਟੁੱਟੀਆਂ ਆਪਸ ਦੇ ਵਿੱਚ, ਜਿਹਦੇ ਨਾਲ ਇੰਨੇ ਜ਼ੋਰ ਦਾ ਉਹ ਪੈਣ ਦੇ ਬਾਅਦ ਅਤੇ ਉਹ ਉੱਥੋਂ ਸਮੁੰਦਰ ਦੇ ਤਹਿ 'ਤੇ ਆ ਕੇ ਅਤੇ ਫਿਰ ਉਹ ਸਾਰਾ ਇਹ ਹਿਲਜੁਲ ਹੋਈ ਅਤੇ ਇਹਨੇ ਬਹੁਤ ਜ਼ਿਆਦਾ ਸਾਡਾ ਨੁਕਸਾਨ ਕੀਤਾ। ਇਸੇ ਕਿਸਮ ਦਾ ਉਸ ਤੋਂ ਤਕਰੀਬਨ 6-7 ਸਾਲ ਬਾਅਦ 2011 ਦੇ ਵਿੱਚ 11 ਮਾਰਚ ਨੂੰ ਜਾਪਾਨ ਦੇ ਵਿੱਚ ਇਸੇ ਕਿਸਮ ਦੀ ਸੁਨਾਮੀ ਆਈ ਅਤੇ ਉਹ ਸੁਨਾਮੀ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਹੋਇਆ ਅਤੇ ਉੱਥੇ ਲੱਗਿਆ ਹੋਇਆ ਜਿਹੜਾ ਉਹਨਾਂ ਦਾ ਨਿਊਕਲੀਅਰ ਪਾਵਰ ਪਲਾਂਟ ਹੈ ਫੁਕੂਸ਼ੀਮਾ ਪਲਾਂਟ ਜਿਹੜਾ ਹੈ, ਉਹਨੂੰ ਖਤਰਾ ਬਣ ਗਿਆ ਸੀ ਅਤੇ ਦੁਨੀਆ ਭਰ ਦੇ ਵਿੱਚ ਲੱਗ ਰਿਹਾ ਸੀ ਵੀ ਉਹ ਐਟਮ ਬੰਬ ਤਾਂ ਅਮਰੀਕਾ ਨੇ ਸਿੱਟੇ ਸੀ 1945 'ਚ ਅਤੇ ਇਹ ਇੱਕ ਨਵੇਂ ਐਟਮ ਬੰਬ ਨਾ ਸ਼ੁਰੂ ਹੋ ਜਾਣ। ਚਲੋ ਠੀਕ ਹੈ, ਵੇਲੇ ਨਾਲ ਬਚਾਅ ਹੋ ਗਿਆ ਅਤੇ ਉਹ ਜਿਹੜਾ ਹੈ ਉਹ ਉਸ ਤਰ੍ਹਾਂ ਦਾ ਨੁਕਸਾਨ ਉਸ ਪਲਾਂਟ ਕਰਕੇ ਨਹੀਂ ਹੋਇਆ। ਸੋ ਇਹ ਜਿਹੜੀ ਗੱਲ ਹੈ, ਇਹ ਦੋਨੇ ਘਟਨਾਵਾਂ ਇਹ ਦੱਸਦੀਆਂ ਨੇ ਕਿ ਦੇਸ਼ ਦੇ ਜਿਹੜੇ ਅੱਡ ਅੱਡ ਲੋਕ ਨੇ ਅਤੇ ਦੁਨੀਆ ਦੇ ਜਿਹੜੇ ਵੱਡੇ ਸਾਇੰਟਿਸਟ ਨੇ, ਉਹਨਾਂ ਨੂੰ ਜਿਹੜੀ ਸਾਡੀ ਜੀਓਲੋਜੀ ਕਹਿੰਦੇ ਹਾਂ ਅਸੀਂ, ਭੂਗਰਭ ਵਿਗਿਆਨ, ਧਰਤੀ ਦੇ ਅੰਦਰਲਾ ਵਿਗਿਆਨ, ਅੰਦਰ ਧਰਤੀ ਦੇ ਵਿਚਲਾ, ਧਰਤੀ ਦੇ ਉਤਲੀ ਨੂੰ ਤਾਂ ਜੀਓਗ੍ਰਾਫੀ ਆਪਾਂ ਕਹਿੰਦੇ ਹਾਂ, ਭੂਗੋਲ ਕਹਿੰਦੇ ਹਾਂ। ਧਰਤੀ ਦੇ ਵਿੱਚ ਜਿਹੜਾ ਜੋ ਕੁਛ ਹੋ ਰਿਹਾ, ਕੀ ਕੀ ਚੀਜ਼ਾਂ ਵਾਪਰ ਰਹੀਆਂ ਨੇ, ਉਸ ਦੀ ਜਿਹੜੀ ਖੋਜ ਹੈ, ਚਾਹੇ ਅਸੀਂ ਬਹੁਤ ਸਾਰੇ ਉਹਦੇ ਨਾਲ ਖਣਿਜ ਪਦਾਰਥ ਵੀ ਖੋਜਦੇ ਹਾਂ, ਦੂਜੀਆਂ ਚੀਜ਼ਾਂ ਵੀ ਕਰਦੇ ਹਾਂ, ਅੰਦਰ ਕੀ ਕੀ ਗੱਲਾਂ ਹੋ ਰਹੀਆਂ ਨੇ, ਕੋਈ ਜਿਹੜੇ ਹੈ ਲਾਵਾ ਫੁੱਟ ਕੇ ਕੋਈ ਕਿਸੇ ਤਰ੍ਹਾਂ ਦੇ ਜਵਾਲਾਮੁਖੀ ਬਣ ਰਹੇ ਹੈ, ਕਿੱਥੇ ਕੀ ਨੁਕਸਾਨ ਕਰ ਸਕਦੇ ਹੈ, ਇਸ ਕਿਸਮ ਦੀ ਸੁਨਾਮੀ ਆਉਣ ਦੇ ਕੀ ਚਾਂਸ ਹੈ ਕੀ, ਅਤੇ ਦੂਜਾ ਜਿਹੜਾ ਭੁਚਾਲਾਂ ਦੇ ਅੱਡ ਅੱਡ ਕਾਰਨ ਅਸੀਂ ਜਾਣ ਸਕੀਏ, ਇਹ ਖੋਜ ਦੀ ਜਿਹੜੀ ਮਹਾਨਤਾ ਹੈ ਹੋਰ ਵੀ ਵੱਧ ਗਈ। ਜਦੋਂ ਕਿ ਦੁਨੀਆ ਜਿਹੜੀ ਹੈ ਜੰਗਾਂ ਕਰਕੇ ਮਾਰਨ ਦੇ ਉੱਤੇ ਲੱਗੀ ਹੋਈ ਹੈ ਅਤੇ ਇਸ ਕਿਸਮ ਦੀਆਂ ਗੱਲਾਂ ਨੂੰ ਕੁਦਰਤ ਦੇ ਖਾਤੇ 'ਚ ਪਾ ਕੇ ਵੀ ਕੁਦਰਤੀ ਆਫਤ ਆ ਗਈ ਜੀ, ਲੋਕ ਮਾਰੇ ਗਏ, ਅਰਦਾਸ ਕਰ ਲਓ, ਉਹਦੀ ਬਜਾਏ ਅੱਜ ਇੱਕ ਕਾਫੀ ਸੋਹਣਾ ਲੇਖ ਦਾ ਹਿੰਦੂ ਨੇ ਲਾਇਆ ਕਿ ਸਾਨੂੰ ਅਰਦਾਸਾਂ ਆਪਣੀ ਥਾਂ 'ਤੇ ਹੋਣਗੀਆਂ, ਪਰ ਜਿਹੜਾ ਖੋਜ ਹੈ ਜਿਹੜੀ ਇਹ ਕਰਕੇ ਸਾਨੂੰ ਇਹਨੂੰ ਕਿਵੇਂ ਬਚਾ ਸਕਦੇ ਹਾਂ, ਕੀ ਅਸੀਂ ਇਹਦੇ ਲਈ ਜਿਹੜੇ ਸਟੈਪ ਹੈ ਉਹ ਲੈ ਸਕਦੇ ਹਾਂ, ਇਹਦੇ 'ਤੇ ਧਿਆਨ ਦੇਣ ਦੀ ਲੋੜ ਹੈਗੀ ਹੈ। ਦੂਸਰਾ ਦੋਸਤੋ ਇਹ ਹੈ ਵੀ ਇੱਕ ਆਪਣੇ ਕੁਮਾਰ ਵਿਸ਼ਵਾਸ ਜੀ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਅਤੇ ਉਹ ਬੜੇ ਵੱਡੇ ਕਵੀ ਕਹੇ ਜਾਂਦੇ ਆ। ਉਹਨਾਂ ਦੀ ਕਵਿਤਾ ਸੁਣ ਕੇ ਲੋਕਾਂ ਨੂੰ ਚੰਗਾ ਵੀ ਲੱਗਦਾ, ਮੈਂ ਵੀ ਕਈ ਵਾਰੀ ਚੰਗਾ ਸਮਝਦਾ ਰਿਹਾ। ਪਰ ਪਹਿਲਾਂ ਉਹਦੀ ਇੱਕ ਕਵਿਤਾ, ਇੱਕ ਗੱਲਾਂ ਆਈਆਂ ਸੀ ਜਿਹਦੇ 'ਚ ਉਹ ਜਿਹੜੀਆਂ ਨੇ ਸਾਡੇ ਸਾਊਥ ਇੰਡੀਆ ਦੀਆਂ ਜਿਹੜੀਆਂ ਕੁੜੀਆਂ, ਸਾਡੀਆਂ ਬੇਟੀਆਂ ਨਰਸਿੰਗ ਕਰਕੇ ਅੱਡ ਅੱਡ ਹਸਪਤਾਲਾਂ 'ਚ ਨਰਸਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਰੰਗ ਵੰਨ 'ਤੇ ਉਹਨੇ ਟਿੱਪਣੀ ਕੀਤੀ ਸੀ ਅਤੇ ਸਭ ਨੇ ਉਹਦਾ ਬਹੁਤ ਬੁਰਾ ਮਨਾਇਆ ਸੀ ਵੀ ਕੋਈ ਕਵੀ ਜਿਹਨੂੰ ਕਹਿੰਦੇ ਆ ਵੀ ਉਹ ਸੰਵੇਦਨਸ਼ੀਲ ਮਨ ਹੁੰਦਾ ਅਤੇ ਉਹਦੇ ਅੰਦਰ ਤਾਂ ਭੋਰਾ ਭਰ ਵੀ ਸੰਵੇਦਨਾ ਨਹੀਂ ਗੀ। ਹੁਣ ਉਹਦੀ ਇੱਕ ਹੋਰ ਵੀਡੀਓ ਚੱਲ ਰਹੀ ਹੈ। ਉਸ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਆਪਣੇ ਘਰ ਦਾ ਨਾਂ ਰਮਾਇਣ ਰੱਖ ਲਓ ਅਤੇ ਸੀਤਾ ਦੀਆਂ ਭੈਣਾਂ ਕੌਣ ਸੀ ਅਤੇ ਉਹਦੇ ਭਰਾ ਕੌਣ ਸੀ ਅਤੇ ਹੋਰ ਕੌਣ ਸੀ, ਉਹਨਾਂ ਬਾਰੇ ਵੀ ਜਾਣਕਾਰੀ ਰੱਖੋ ਵੀ ਕਿਤੇ ਅਜਿਹਾ ਨਾ ਹੋਵੇ ਘਰ ਦਾ ਨਾਂ ਤਾਂ ਤੁਹਾਡਾ ਰਮਾਇਣ ਹੋਵੇ ਅਤੇ ਤੁਹਾਡੇ ਘਰ ਦੀ ਕੁੜੀ ਨੂੰ ਕੋਈ ਹੋਰ ਉਠਾ ਕੇ ਲੈ ਜੇ, ਲక్ష్ਮੀ ਨੂੰ। ਇਹ ਜਦੋਂ ਅੱਜ ਹੁਣ ਸੋਸ਼ਲ ਮੀਡੀਆ 'ਤੇ ਕਿਉਂਕਿ ਬਹੁਤ ਵਾਇਰਲ ਹੈ, ਕਿਸੇ ਨੂੰ ਆਪਣੇ ਘਰ ਦਾ ਨਾਂ ਰਮਾਇਣ ਮਹਾਭਾਰਤ ਰੱਖਣ 'ਚ ਕੋਈ ਦੂਜੇ ਨੂੰ ਇਤਰਾਜ਼ ਨਹੀਂ ਗਾ, ਕੋਈ ਵੀ ਰੱਖੋ ਚਾਹੇ, ਅਤੇ ਉਹ ਸੀਤਾ ਦੀਆਂ ਭੈਣਾਂ ਦੇ ਅਤੇ ਦੂਜਿਆਂ ਦੇ ਨਾਂ ਯਾਦ ਰੱਖਣ, ਉਹ ਵੀ ਕੋਈ ਮੈਂ ਉਸ ਨੂੰ ਵੀ ਬੁਰਾ ਨਹੀਂ ਮੰਨਦਾ। ਬੁਰੀ ਗੱਲ ਕੀ ਹੈ ਕਿ ਬੁਰੀ ਗੱਲ ਇਹ ਹੈ ਕਿ ਬਹੁਤ ਮਸ਼ਹੂਰ ਜਿਹੜੇ ਫਿਲਮ ਦੀ ਹਸਤੀ ਰਹੇ ਹੈ ਸ਼ਤਰੂਘਨ ਸਿਨਹਾ, ਅੱਜ ਕੱਲ੍ਹ ਮੈਂਬਰ ਪਾਰਲੀਮੈਂਟ ਨੇਗੇ, ਉਹਨਾਂ ਦੀ ਬੇਟੀ ਜਿਹੜੀ ਹੈ ਸੋਨਾਕਸ਼ੀ ਸਿਨਹਾ, ਉਸ ਨੇ ਆਪਣੀ ਪਸੰਦ ਦੇ ਇੱਕ ਮੁਸਲਮ ਲੜਕੇ ਦੇ ਨਾਲ ਸ਼ਾਦੀ ਕੀਤੀ ਹੈ, ਜ਼ਹੀਰ ਇਕਬਾਲ ਦੇ ਨਾਲ। ਉਹ ਹਰ ਇੱਕ ਦਾ ਆਪਣਾ ਚੋਇਸ ਹੈ, ਠੀਕ, ਉਹ ਬਹੁਤ ਅੱਛੀ ਗੱਲ ਹੈ, ਉਹਨੂੰ ਜੋ ਪਸੰਦ ਹੈ ਉਹਨੇ ਕਰੇ। ਅਤੇ ਸ਼ਤਰੂਘਨ ਸਿਨਹਾ ਦੇ ਘਰ ਦਾ ਨਾਂ ਰਮਾਇਣ ਹੈਗਾ। ਹੁਣ ਇਹ ਜਿਹੜਾ ਮਾਨਸਿਕ ਗੰਦ ਉਹਦੇ ਦਿਮਾਗ 'ਚ ਬੈਠਿਆ ਹੋਇਆ ਹੈ ਕੁਮਾਰ ਵਿਸ਼ਵਾਸ ਦੇ, ਵੀ ਘਰ ਦਾ ਨਾਂ ਤਾਂ ਰਮਾਇਣ ਰੱਖਿਆ ਹੋਇਆ ਤੇ ਕੁੜੀ ਨੇ ਮੁਸਲਮਾਨ ਨਾਲ ਵਿਆਹ ਕਰਾ ਲਿਆ, ਇਹ ਟੇਢੇ ਤਰੀਕੇ ਨਾਲ ਜਿਹੜੀ ਬੀਜੇਪੀ ਦੀ ਇੱਕ ਬਹੁਤ ਹੀ ਜ਼ਹਿਰੀਲੀ ਪ੍ਰਚਾਰ ਮੁਹਿੰਮ ਹੈ, ਜਿਹਨੂੰ ਲਵ ਜਿਹਾਦ ਕਹਿੰਦੇ ਹੈ, ਉਹਦੇ ਨਾਲ ਮੇਲ ਖਾਂਦਾ ਹੈ। ਦੁਰ ਫਿੱਟੇ ਮੂੰਹ ਕੁਮਾਰ ਵਿਸ਼ਵਾਸ ਜੀ ਤੁਹਾਡੇ। ਅਗਲੀ ਗੱਲ ਦੋਸਤੋ, ਜਿਹੜੀ ਬੀਜੂ ਜਨਤਾ ਦਲ ਹੈ ਉੜੀਸਾ ਦੇ ਵਿੱਚ, ਜਿਹਦਾ ਸਰਕਾਰ ਰਹੀ, ਉਸ ਨੇ ਹੁਣ ਮੰਗ ਕੀਤੀ ਹੈ ਕਿ ਵੀ ਉੱਥੇ ਜਿਹੜਾ ਗਵਰਨਰ ਸੀਗਾ ਰਘੁਬਰ ਦਾਸ, ਜਿਨ੍ਹਾਂ ਚੋਂ ਕੁਛ ਸਾਰੇ ਗਵਰਨਰ ਪਿੱਛੇ ਕੱਲ੍ਹ ਰਾਸ਼ਟਰਪਤੀ ਨੇ ਕਈ ਨਵੇਂ ਲਾਏ ਆ, ਕਈ ਬਦਲੇ ਆ, ਉਹ ਬਦਲ ਗਿਆ। ਉਹਦੇ ਮੁੰਡੇ ਨੇ ਜਦੋਂ ਇਹ ਸਰਕਾਰ ਬਣੀ ਮੋਹਨ ਮਾਝੀ ਦੀ, ਉੱਥੇ ਬੀਜੇਪੀ ਦੀ ਸਰਕਾਰ ਬਣੀ, ਉਸ ਦੇ ਬਣਦਿਆਂ ਹੀ ਕਿਸੇ ਸਰਕਾਰੀ ਮੁਲਾਜ਼ਮ ਨੂੰ ਦਬਕਾਇਆ, ਡਰਾਇਆ ਉਹਨੂੰ, ਤੇ ਉਹਨੂੰ ਆਪਣਾ ਥੁੱਕ ਸਿੱਟ ਕੇ ਕਹਿੰਦਾ, ਇਹਨੂੰ ਮੇਰੇ ਥੁੱਕ ਨੂੰ ਚੱਟ ਤੂੰ। ਤੇ ਉਹ ਗੱਲਾਂ ਅਖਬਾਰਾਂ 'ਚ ਛਪੀਆਂ, ਰਘੁਬਰ ਦਾਸ ਤੇ ਗੱਲ ਪਹੁੰਚੀ, ਕਿਹਾ ਗਿਆ ਵੀ ਡੀਸੀ ਜਿਹੜਾ 15 ਦਿਨਾਂ ਦੇ ਵਿੱਚ ਇਹਦੀ ਇਨਕੁਆਇਰੀ ਕਰਕੇ ਕੋਈ, ਉਹ ਨਾ ਇਨਕੁਆਇਰੀ ਹੋਈ, ਰਿਪੋਰਟ ਤਾਂ ਕੀ ਦੇਣੀ ਸੀ, ਐਕਸ਼ਨ ਤਾਂ ਕੀ ਹੋਣਾ ਸੀ। ਬੀਜੂ ਜਨਤਾ ਦਲ ਨੇ ਹੁਣ ਮੰਗ ਕੀਤੀ ਹੈ ਵੀ ਰਘੁਬਰ ਦਾਸ ਜੀ ਹੁਣ ਕੋਈ ਗਵਰਨਰ ਨਹੀਂ, ਉਹਨਾਂ ਦੇ ਮੁੰਡੇ ਦੀ ਇਨਕੁਆਇਰੀ ਕਰੋ ਤੇ ਉਹਨੂੰ ਸਜ਼ਾ ਦਿਓ। ਇਹ ਆ ਲਾਸਟ ਗੱਲ ਦੋਸਤੋ, ਕੇਰਲਾ ਦੇ ਵਿੱਚ ਇੱਕ ਬਹੁਤ ਵੱਡੀ ਫਿਗਰ MT Madhavan Nair ਜਿਹੜੇ ਹੈ ਕੱਲ੍ਹ ਚੜ੍ਹਾਈ ਕਰ ਗਏ। ਉਹਨਾਂ ਦਾ ਉਹ ਸਥਾਨ ਹੈ ਜਿਹੜਾ ਸਾਡੇ ਪੰਜਾਬ ਦੇ ਵਿੱਚ, ਪੰਜਾਬੀ ਦੇ ਵਿੱਚ ਬਹੁਤ ਲੰਬਾ ਸਮਾਂ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਰਿਹਾ, ਜਿਹਨੇ ਦੋ ਪੀੜ੍ਹੀਆਂ ਨੂੰ ਲਗਭਗ ਜਿਹੜੀ ਹੈ ਅਗਾਂਹਵਧੂ ਵਿਚਾਰਾਂ ਦੇ ਨਾਲ ਲੈਸ ਕੀਤਾ। ਕੇਰਲਾ ਦੇ ਵਿੱਚ ਜਿਹੜਾ ਬਹੁਤ ਵੱਡਾ ਜਿਹੜਾ ਸੱਭਿਆਚਾਰਕ ਲਿਟਰੇਚਰ ਦਾ ਤੇ ਹੋਰ ਬਹੁਤ ਵੱਡੀ ਕਿਸਮ ਦੀ ਨਵ ਜਾਗਰਤੀ ਪੈਦਾ ਹੋਈ ਹੈ, ਉਹਦੇ ਵਿੱਚ ਇਹ ਮਾਧਵਨ ਨੇਅਰ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਉਹਨਾਂ ਦੀ ਇਸ ਮੌਤ ਦੇ ਉੱਤੇ ਦੁੱਖ ਪ੍ਰਗਟ ਕਰਦੇ ਹਾਂ। ਲਾਸਟ ਗੱਲ ਕਿ ਅੱਜ ਕੱਲ੍ਹ ਜਿਹੜੀ ਜਸੂਸੀ ਹੋ ਰਹੀ ਹੈ, NSO ਦਾ ਜਿਹੜਾ ਫੈਸਲਾ ਆਇਆ ਹੈ ਅਮਰੀਕਾ ਦੇ ਵਿੱਚ, ਜਿਹੜਾ ਇਜ਼ਰਾਈਲ ਦੀ ਕੰਪਨੀ NSO, ਜਿਹਨੇ ਪੈਗਾਸਸ ਨਾਲ ਲੋਕਾਂ ਦੇ ਜਸੂਸੀਆਂ ਕੀਤੀਆਂ ਨੇ, ਉਸ ਦੇ ਮੱਦੇਨਜ਼ਰ ਸਾਡੇ ਭਾਰਤ ਦੇ ਵਿੱਚ ਵੀ ਸਾਡੇ ਬਹੁਤ ਸਾਰੀ ਪੱਤਰਕਾਰਾਂ ਦੇ ਤੇ ਹੋਰਾਂ ਦੀ ਜਿਹੜੀ 300 ਬੰਦਿਆਂ ਦੀ ਜਸੂਸੀ ਹੋਈ ਹੈ, ਉਹਨੂੰ ਵੀ ਜੇ ਗੱਲ ਪੁਰਾਣੀ ਨੂੰ ਛੱਡ ਵੀ ਦੇਈਏ, ਗਾਂਹ ਵਾਸਤੇ ਅਸੀਂ ਕੀ ਕਰ ਰਹੇ ਹਾਂ ਇਸ ਜਸੂਸੀ ਨੂੰ ਰੋਕਣ ਲਈ, ਜਿਹੜੀ 24 ਘੰਟੇ ਸਾਡੇ ਤੇ ਨਿਗਰਾਨੀ ਰੱਖਦੀ ਹੈ, ਇਹਦਾ ਕੀ ਕਰ ਸਕਦੇ ਹਾਂ? ਇਹ ਬੜੇ ਵੱਡੇ ਸਵਾਲ ਨੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।